ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੈ ਕੇ ਆਏ ਦੋ ਅਰਜਨ, ਇੱਕ 855, ਇੱਕ ਸੋਨਾਲੀਕਾ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel subscribe ਕਰ ਦਿਆ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ ਵੀਰੇ। 11 ਫੁੱਟੀ ਟਰਾਲੀ ਆ, 2 3 ਫੁੱਟ ਬੈੱਡ ਆ ਇਹਦਾ, 2.5 ਫੁੱਟਾ, 2 ਫੁੱਟ ਵਾੜ ਆ, 8 ਇੰਚੀ ਗਾਡਰ ਆ, 8 ਨੜੀ ਹੱਬ ਆ, 4 ਇੰਚੀ ਹਿੱਸਾ ਇਹਦਾ। ਵਧੀਆ ਟਰਾਲੀ ਆ। ਆਹ ਐਡਰੈਸ ਆ, ਰੇਟ ਆ 56,000 ਰੁਪਈਆ ਰੇਟ ਮੰਗਦੇ ਆ। ਤੇ ਆਹ ਨੰਬਰ ਆ, ਫੋਨ ਨੰਬਰ ਆ ਮਾਲਕ ਵੀਰ ਦਾ, ਐਡਰੈਸ ਸਭ ਕੁਝ ਲਿਖਿਆ ਵਾ। 8 ਇੰਚੀ ਗਾਡਰ, 4 ਇੰਚੀ ਹਿੱਸਾ ਤੇ ਬਹੁਤ ਵਧੀਆ ਟਰਾਲੀ ਆ ਤੇ 8 ਨੜੀ ਹੱਬ, ਵਧੀਆ ਟਾਇਰ ਆ 40 ਤੋਂ 50 ਪੈਸੇ ਤੇ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਸੜੀ ਨਹੀਂ, ਪੂਰੀ ਵਧੀਆ ਪਈ ਆ। ਤੇ 56,000 ਰੁਪਈਆ ਰੇਟ ਮੰਗਦੇ ਆ। ਤਾਂ ਵਾਲੇ ਪਾਸੇ ਆ ਸਾਰਾ ਕੁਝ ਲਿਖਿਆ ਫੋਟੋ ਦੇ ਉੱਤੇ, ਤੁਸੀਂ ਪੜ੍ਹ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। 40 ਤੋਂ 50 ਪੈਸੇ ਟਾਇਰ ਆ, ਇੰਜਣ ਕੇ ਵਧੀਆ ਟਰਾਲੀ ਪਈ ਆ, ਕੋਕਾ ਪੀਸ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲੀ ਹੈਵੀ ਤੋਂ ਭਾਰੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ 2.5 ਫੁੱਟਾ ਬੈੱਡ ਆ, ਵਧੀਆ ਟਰਾਲੀ ਆ, ਬਿਨਾਂ ਲਿਫਟ ਤੋਂ ਟਰਾਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲੀ ਹੈ, 8 ਇੰਚੀ ਗਾਡਰ ਇਹਦੇ, ਵਧੀਆ ਟਰਾਲੀ ਹੈ, ਹੈਵੀ ਤੋਂ ਭਾਰੀ, ਕੋਕਾ ਪੀਸ। 20 ਮਾਡਲ, ਇੰਜਣ ਗੇਅਰ ਦਾ ਪੂਰਾ ਓਕੇ, 1020 ਘੰਟੇ ਟਰੈਕਟਰ ਚੱਲਿਆ ਵਾ। 605 ਅਰਜਨ, 1020 ਘੰਟੇ ਚੱਲਿਆ, 605 ਅਰਜਨ, ਰੰਗ ਵਧੀਆ ਪਿਆ, 80 90 ਪੈਸੇ ਟਾਇਰ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ, ਆਪਣੇ ਵਾਹ ਕੇ ਲੈ ਸਕਦੇ, ਪੱਕੇ ਟਾਇਰ ਆ। ਆਵੇ ਤਾਂ ਭਰਦੇ ਜਾਂਦੇ ਕਿੱਥੇ ਮਾੜਾ ਕੱਟ ਲੱਗ ਜੇ। ਤੇ 1000 ਤੇ 20 ਘੰਟੇ ਚੱਲਿਆ ਵਾ। ਆਹ ਮੀਟਰ ਦੀ ਫੋਟੋ ਆ ਗਈ, ਘਰਿਆਰ ਕੇ ਤੁਸੀਂ ਵੇਖ ਸਕਦੇ। ਕੋਕਾ ਪੀਸ ਟਰੈਕਟਰ ਆ। ਰੇਟ ਹੈਗਾ 6 ਲੱਖ ਤੇ 10,000 ਰੁਪਈਆ, 6 ਲੱਖ 10,000। ਇੰਜਣ ਗੇਅਰ ਦਾ ਓਕੇ, ਪੰਜਾਬ ਲੰਗਰ ਨੰਬਰ ਆ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਡਬਲ ਪੱਟੀ ਡੰਡਾ ਨਾਲ ਤੇ ਛਤਰੀ ਲੱਗੀ ਵੀ, ਪੂਰਾ ਸੋਹਣਾ ਟਰੈਕਟਰ, 605 ਅਰਜਨ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਇੰਜਣ ਗੇਅਰ ਦਾ ਓਕੇ ਆ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ ਤੇ ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ। 20 ਮਾਡਲ ਆ, 1000 ਤੇ 20 ਘੰਟੇ ਚੱਲੇ, ਕੋਕਾ ਪੀਸ ਟਰੈਕਟਰ ਆ, ਟਾਇਰ ਹੈਗੇ 80 90 ਪੈਸੇ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ।
2013 ਮਾਡਲ ਟਰੈਕਟਰ ਆ, ਨਾਲ ਦੇ ਟਾਇਰ ਆ, ਸਾਰਾ ਕੁਝ ਕੋਕਾ ਪੀਸ ਟਰੈਕਟਰ, ਜਮਾਂ ਰੰਗ ਪੇਂਟ ਸਭ ਕੁਝ ਨਾਲ ਦਾ ਤੇ ਵਧੀਆ ਟਰੈਕਟਰ ਆ। ਟਾਇਰ ਵੀ ਨਾਲ ਦੇ ਆ ਚਾਰੇ ਹੀ ਤੇ 50 ਪੈਸੇ ਟਾਇਰ ਪਏ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 4 ਲੱਖ ਰੁਪਈਆ, 4 ਲੱਖ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਪੈਰਦਾਨ ਮੈਨੂੰ ਮੇਰਾ ਉੱਚੇ ਡਿਸਟ੍ਰੀਬਿਊਟਰ ਲੱਗਿਆ ਨਹੀਂ। ਇੰਜਣ ਗੇਅਰ ਦਾ ਓਕੇ ਆ, ਪੈਪ ਲੱਗਿਆ ਵਾ ਟਰਾਲੀ ਵਾਲਾ, ਡਿਸਟ੍ਰੀਬਿਊਟਰ ਨਹੀਂ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2013 ਮਾਡਲ, 4 ਲੱਖ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ, ਨਾਲ ਦੇ ਟਾਇਰ ਸ਼ਾਇਰ ਆ ਚਾਰੇ ਹੀ ਤੇ ਰੰਗ ਪੇਂਟ ਨੀਰ ਆ ਜਾਂ ਟਰੈਕਟਰ ਦਾ ਭੋਰਾ ਪੇਂਟ ਸ਼ੇਂਟ ਜਿਵੇਂ ਪਰੇ ਵਾਹ ਕੇ ਲੈ ਸਕਦੇ ਆ। 1 ਰੁਪਈਏ ਦਾ ਨੁਕਸ ਨਹੀਂ ਤੇ 40 ਤੋਂ 50 ਪੈਸੇ ਟਾਇਰ ਆ ਚਾਰੇ, ਇੰਜਣ ਗੇਅਰ ਦਾ ਪੂਰਾ ਓਕੇ ਆ। ਕੋਕਾ ਪੀਸ ਟਰੈਕਟਰ ਆ, ਛਤਰੀ ਡੰਡਾ ਡਾਵਰ ਨਾਲ, ਪੰਜਾਬ ਨੰਬਰ ਤੇ ਫੁੱਲ ਆਰਸੀ ਓਕੇ ਟਰੈਕਟਰ ਦੀ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰੈਕਟਰ ਆ ਤੇ ਵਧੀਆ। 2020 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਡੈਕ ਲੱਗਿਆ ਵਾ ਵੱਡਾ 16 ਇੰਚੀ ਵੂਫਰਾਂ ਵਾਲਾ, ਫਾਈਬਰ ਦੀ ਛਤਰੀ ਲੱਗੀ ਆ, ਇੰਜਣ ਗੇਅਰ ਦਾ ਓਕੇ ਆ। ਬਹੁਤ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਗਾਂਹ ਜਾ ਕੇ ਆਊ। ਕੋਕਾ ਪੀਸ, ਟਾਇਰ ਹੈਗੇ ਆ 80 90 ਪੈਸੇ ਤੇ ਰੰਗ ਪੇਂਟ ਦਾ ਨੀਰ ਆ ਤੇ ਆਹ ਡਾਵਰ ਫੱਟੀ ਡੰਡਾ ਨਾਲ, ਫੁੱਲ ਆਰਸੀ ਨੀਰ ਆ ਜੀ ਟਰੈਕਟਰ ਦੀ, ਵੂਫਰ 12 ਇੰਚੀ ਵੂਫਰਾਂ ਵਾਲਾ ਤੇ ਫਾਈਬਰ ਦੀ ਛਤਰੀ, ਕੋਕਾ ਪੀਸ ਟਰੈਕਟਰ ਆ। 4 ਦਾ 6 ਲੱਖ ਤੇ 40,000 ਰੁਪਈਆ ਰੇਟ ਆ, 6,45,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ, ਆਪਣੇ ਵਾਹ ਕੇ ਲੈ ਸਕਦੇ, ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ। ਤਿੰਨ ਟਰੈਕਟਰ 855, ਦੋ ਅਰਜਨ ਇੱਕੇ ਵੀਰ ਕੋਲੇ ਆ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸੋਨਾਲੀਕਾ ਟਰੈਕਟਰ ਆ, 10 ਮਾਡਲ ਆ, 750 ਦਾ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ, ਡਬਲ ਪੱਟੀ ਡੰਡਾ ਨਾਲ ਆ ਤੇ 10 ਮਾਡਲ ਆ, 11 ਦੀ ਆਰਸੀ ਬਣੀ ਵੀ ਹੈ ਜੀ, 11 ਦੀ ਆਰਸੀ ਆ, ਡੈਕ ਲੱਗਿਆ ਵਾ ਤੇ ਟਾਇਰ ਨਵੇਂ ਆ ਟਰੈਕਟਰ ਤੇ, ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ 4 ਲੱਖ ਰੁਪਈਆ, 4 ਲੱਖ ਰੁਪਈਆ ਰੇਟ ਆ। 2010 ਮਾਡਲ ਆ, 11 ਦੀ ਆਰਸੀ ਬਣੀ, ਇੰਜਣ ਗੇਅਰ ਦਾ ਓਕੇ, ਡਬਲ ਪੱਟੀ ਡੰਡਾ ਨਾਲ, ਚਿੱਪ ਵਾਲੀ ਕਾਪੀ, ਸਰਕਾਰੀ ਪਲੇਟਾਂ ਲੱਗੀਆਂ, ਫੁੱਲ ਸਾਰਾ ਕੁਛ ਨੀਰ ਆ, ਕਾਗਜ਼ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ। Video like, share, comment, channel subscribe ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਸਿਰਗੇ ਵਾਲਾ ਪਿੰਡ ਆ ਵੀਰ ਦਾ, ਸਿਰਗੇ ਵਾਲਾ ਪਿੰਡ ਆ ਵੀਰ ਦਾ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।